ਤਾਂ ਭਾਈ ਤਾਰੂ ਸਿੰਘ ਉੱਤਰ ਦਿੰਦੇ ਹਨ, ਸੋ ਦੇਹੋ ਹਮ ਜੋ ਲੱਗੈ ਪਿਆਰੋ। ਨਵਾਬ, ਜੇ ਤੂੰ ਸਾਡੇ ਤੋਂ ਖੁਸ਼ ਹੈ, ਪ੍ਰਸੰਨ ਹੈ, ਤਾਂ ਸਾਨੂੰ ਉਹ ਚੀਜ਼ ਦੇ ਜੋ ਸਾਨੂੰ ਪਿਆਰੀ ਲੱਗਦੀ ਹੈ। ਕਿਉਂਕਿ ਭਾਈ ਤਾਰੂ ਸਿੰਘ ਸਾਹਿਬ ਜਾਣਦੇ ਸਨ ਕਿ ਇਹਨਾਂ ਗੱਲਾਂ ਨੂੰ ਉਸਨੇ ਆਖਿਆ, ਜੇ ਤੂੰ ਅੰਦਰੋਂ ਮਿਹਰਬਾਨ ਹੈ ਤਾਂ ਫਿਰ ਸਾਡੀ ਗੱਲ ਸੁਣ। ਇਹ ਗੱਲ ਆਖੀ, ਇਹ ਬਚਨ ਕਹਿ ਸਾਨੂੰ ਕਿ ਤੁਸੀਂ ਆਪਣੇ ਧਰਮ ਵਿੱਚ ਪੱਕੇ ਰਹੋ, ਤੂੰ ਮੁਸਲਮਾਨ ਨਾ ਬਣ। ਇਹ ਗੱਲ ਕਹਿ ਜੇ ਤੂੰ ਮੂੰਹੋਂ ਖੁਸ਼ ਹੈ, ਜੇ ਤੂੰ ਵਾਕਈ ਖੁਸ਼ ਹੈ ਵੀ ਸਿੱਖੀ 'ਚ ਰਹਿ ਕੇ ਵੀ ਤੂੰ ਵਧੀਆ ਜੀਵਨ ਜੀ ਸਕਦਾ। ਪਰ ਨਹੀਂ, ਵਜ੍ਹਾ ਤਾਂ ਪਿੱਛੇ ਸਿੱਖੀ ਹੈ ਨਾ, ਸਿਰ ਦੇ ਕੇਸਾਂ ਤੋਂ ਪ੍ਰੋਬਲਮ ਹੈ ਨਾ, ਦਿੱਕਤ ਹੈ ਵੀ ਇਹ ਗੁਰੂ ਨਾਨਕ ਦਾ ਸਿੱਖ ਹੈ, ਇਹ ਨਹੀਂ ਮੈਂ ਜਿੰਦੇ ਰਹਿਣ ਦੇਣੇ, ਇਹ ਜਿਉਂਦੇ ਨਹੀਂ ਮੈਂ ਛੱਡਣੇ। ਇਸ ਕਰਕੇ ਜਰਨੈਲ ਪਹਿਲਾਂ ਨਵਾਬ ਜਿਹੜਾ ਏ ਉਹ ਲਾਲਚ ਦੇ ਰਿਹਾ ਹੈ।
ਤੂੰ ਦੱਸ ਹਮੈ ਕਛੂ ਐਸੋ ਰਾਹੋ, ਕੇਸੀ ਸਾਸੀ ਹੋਏ ਨਵਾਹੋ।
ਨਵਾਬ, ਤੂੰ ਦੱਸ ਵੀ ਸਾਨੂੰ ਕੋਈ ਉਹ ਰਾਹ ਜਿਹੜਾ ਸਾਡੇ ਲਈ ਅਨੁਕੂਲ ਹੋਵੇ, ਮੇਰੀ ਸਿੱਖੀ ਸਾਬਤ ਰਹੇ, ਸਾਬਤ ਨਿਭੇ, ਕੇਸਾਂ ਸਵਾਸਾਂ ਤੱਕ ਮੇਰੀ ਸਿੱਖੀ ਨਿਭ ਜਾਵੇ, ਕੋਈ ਐਸੀ ਚੰਗੀ ਗੱਲ ਕਹਿ।
ਤਬ ਨਵਾਬ ਬਹੁ ਗੁੱਸਾ ਖਾਇਆ, ਮੁਖ ਤੇ ਖੋਟਾ ਬਚਨ ਸੁਨਾਇਆ।
ਨਵਾਬ ਨੇ ਵੇਖਿਆ ਵੀ ਬੜਾ ਹਠੀ ਹੈ, ਜਿੱਦ ਤੇ ਅੜਿਆ ਹੋਇਆ ਹੈ, ਕਿਸੇ ਗੱਲ ਨੂੰ ਪ੍ਰਵਾਨ ਨਹੀਂ ਕਰਦਾ। ਬੜਾ ਕ੍ਰੋਧ ਚੜ ਗਿਆ ਨਵਾਬ ਨੂੰ, ਆਪਣੇ ਮੂੰਹੋਂ ਖੋਟਾ ਬੋਲ ਬੋਲਿਆ ਹੈ ਤਾਰੂ ਸਿੰਘ ਨੂੰ।
ਜੂਤਨ ਸਾਥ ਕਰੋ ਬਾਲ ਦੂਰ, ਨਾਇਨ ਕਹੋ ਸਿਰ ਮੁਨੋ ਜਰੂਰ।
ਨਵਾਬ ਖਾਨ ਬਹਾਦਰ ਆਪਣੇ ਮੂੰਹ ਤੋਂ ਖੋਟੇ ਬੋਲ ਬੋਲਦੇ ਆ। ਭਾਈ ਤਾਰੂ ਸਿੰਘ ਨੇ ਜਦੋਂ ਉਹਨੂੰ ਸੁਣਿਆ ਨਾ, ਕੇਸਾਂ ਦਾ ਨਾਮ ਲਿਆ ਕਿ ਮੇਰੀ ਸਿੱਖੀ ਕੇਸਾਂ ਨਾਲ ਨਿਭ ਜਾਏ, ਤਾਂ ਨਵਾਬ ਸੜਿਆ ਹੋਇਆ ਬਲਿਆ ਹੋਇਆ ਕਹਿਣ ਲੱਗਿਆ, ਮੈਂ ਤੇਰੇ ਕੇਸ ਜੁੱਤੀਆਂ ਮਾਰ ਮਾਰ ਕੇ ਦੂਰ ਕਰਾਂਗਾ, ਤੇਰੇ ਸਿਰ ਵਿੱਚੋਂ ਹੀ ਕੱਢ ਦਵਾਂ ਕੇਸਾਂ ਨੂੰ। ਉਸਨੇ ਹੁਕਮ ਦਿੱਤਾ ਨਾਈਆਂ ਨੂੰ ਕਿ ਇਹਦਾ ਸਿਰ ਮੁੰਨ ਦਿਓ ਮੇਰੇ ਸਾਹਮਣੇ, ਭਾਵ ਧੱਕੇ ਨਾਲ ਮੁਸਲਮਾਨ ਕਰਨਾ ਚਾਹੁੰਦਾ ਹੈ।
ਦੋਹਰਾ। ਤਬ ਤਾਰੂ ਸਿੰਘ ਉਸ ਕਹਿਓ, ਬਹਿ ਜੂਤ ਤੁਮਾਰੇ ਪਾਹੇ।
ਤਾਂ ਤਾਰੂ ਸਿੰਘ ਨੇ ਉਸ ਨੂੰ ਕਿਹਾ, ਉਹ ਨਵਾਬ, ਸਾਨੂੰ ਤੂੰ ਜੂਤ ਦੱਸਦਾ ਹੈ, ਇਹ ਜੁੱਤੀਆਂ ਤੇਰੇ ਸਿਰ ਵੱਜਣਗੀਆਂ। ਦੇਖ ਤੂੰ ਖਾਲਸੇ ਦਾ ਪੰਜਾ, ਜਿਹੜੇ ਸਤਿਗੁਰਾਂ ਨੇ ਪੂਰੇ ਸੂਰੇ ਸਿੰਘ ਹਨ, ਉਹਨਾਂ ਦੀ ਸਿਰ ਤੇ ਸਿੱਖੀ ਨਾਲ, ਉਹਨਾਂ ਸਿਰ ਤੇ ਕੇਸਾਂ ਨਾਲ ਸਿੱਖੀ ਨਿਭੇਗੀ, ਉਹਨਾਂ ਦੇ ਕੇਸ ਨਹੀਂ ਤੂੰ ਦੂਰ ਕਰ ਸਕਦਾ, ਉਹ ਸਾਥ ਹੀ ਜਾਣਗੇ।
ਚੌਪਈ। ਤਬ ਨਵਾਬ ਨੇ ਨਊਏ ਲਗਾਏ, ਉਨਕੇ ਸੰਦ ਖੁੰਡੇ ਹੋ ਆਏ।
ਬੜਾ ਜ਼ੋਰ ਲਾਇਆ ਕਿ ਐਡਾ ਮਾਣ ਕੇਸਾਂ ਦੇ ਉੱਤੇ, ਮੁਸਲਮਾਨ ਹੋਣ ਨੂੰ ਕਿਹਾ ਜਾ ਰਿਹਾ, ਲਾਲਚ ਦਿੱਤੇ ਫਿਰ ਨਹੀਂ ਮੰਨ ਰਿਹਾ, ਡਰਾਵੇ ਦਿੱਤੇ ਫਿਰ ਨਹੀਂ ਮੰਨ ਰਿਹਾ। ਕਹਿੰਦਾ ਐਵੇਂ ਕਰੋ, ਇਹਦੇ ਕੇਸ ਵੱਢਿਆਂ ਫਿਰ ਉਗਾਉਣੇ ਨੇ, ਇਹਦਾ ਖੋਪਰ ਉਤਾਰਨ ਦਾ ਯਤਨ ਕਰੋ, ਇਹਨੂੰ ਇਉਂ ਕਰੋ ਵੀ ਇਹਦਾ ਖੋਪਰ ਲਾਹ ਦਿਓ ਤਾਂ ਕਿ ਫਿਰ ਮੁੜ ਕੇ ਕੇਸ ਹੀ ਨਾ ਹੋਣ ਤੇ ਇਹ ਆਪਣੇ ਆਪ ਤੇ ਮਾਣ ਹੀ ਨਾ ਕਰ ਸਕੇ। ਤਾਂ ਐਵੇਂ ਦੇ ਗੱਲਾਂ ਉਹ ਕਰਦੇ ਨੇ।
ਨਵਾਬ ਕਹਿਓ ਇਨਾ ਜਾਦੂ ਚਲਾਇਆ, ਕਹਿ ਨਊਨ ਕਛੂ ਲਬ ਦਬਾਇਆ।
ਹੁਣ ਉਹ ਲੋਕਾਂ 'ਚ ਚਰਚਾ ਛਿੜ ਪਈ, ਨਵਾਬ ਚਰਚਾ ਕਰਨ ਲੱਗਾ ਇਸ ਚੀਜ਼ ਦੀ, ਇਹਨੇ ਕੋਈ ਮੰਤਰ ਐਸਾ ਪੜ੍ਹਿਆ, ਪਤਾ ਨਹੀਂ ਕੀ ਗੱਲ ਕੀਤੀ ਵੀ ਵੀ ਨਾਈਆਂ ਦਾ ਜ਼ੋਰ ਹੀ ਨਹੀਂ ਚੱਲ ਰਿਹਾ ਇਹਦੇ ਉੱਤੇ। ਪੈਸੇ ਦੇ ਹਟੇ, ਲਾਲਚ ਦੇ ਦਿੱਤਾ, ਪਰ ਇਹ ਡੋਲਦੇ ਹੀ ਨਹੀਂ। ਨਵਾਬ ਨੇ ਹੁਕਮ ਦਿੱਤਾ ਕਿ ਜਾਓ ਜਾ ਕੇ ਮੋਚੀ ਨੂੰ ਲੈ ਆਓ।
ਅਬ ਲਿਆਵੋ ਮੋਚੀ ਦੋ ਚਾਰ, ਖੋਪਰੀ ਸਾਥ ਦਿਓ ਬਾਲ ਉਤਾਰ।
ਨਵਾਬ ਨੇ ਹੁਕਮ ਦਿੱਤਾ ਵੀ ਦੋ ਚਾਰ ਮੋਚੀਆਂ ਨੂੰ ਲੈ ਆਓ, ਇਹਦੀ ਖੋਪਰੀ ਸਮੇਤ ਕੇਸਾਂ ਨੂੰ ਦੂਰ ਕਰ ਦਿਓ।
ਤਬ ਸਿੰਘ ਜੀ ਬਹੁ ਭਲੀ ਮਨਾਈ, ਸਾਥ ਕੇਸਨ ਕੇ ਖੋਪਰੀ ਜਾਈ।
ਪਰਮੇਸ਼ਰ ਦਾ ਭਾਣਾ ਤਾਂ ਮੰਨਣਾ ਹੈ, ਇੱਥੇ ਰਹਿਣਾ ਕਿਸੇ ਨਹੀਂ, ਸੰਸਾਰ ਤੋਂ ਚਲੇ ਜਾਣਾ ਹੈ। ਤਦ ਭਾਈ ਤਾਰੂ ਸਿੰਘ ਜੀ ਨੇ ਬਹੁਤ ਹੀ ਇਸ ਦੀ ਖੁਸ਼ੀ ਮਨਾਈ ਹੈ ਕਿ ਇਹ ਠੀਕ ਹੈ, ਇਹ ਹੁਕਮ ਮੈਨੂੰ ਚੰਗਾ ਲੱਗਾ ਹੈ ਕਿ ਤੁਸੀਂ ਆਖਿਆ ਵੀ ਖੋਪਰੀ ਉਤਾਰ ਦੇਣੀ ਹੈ ਕੇਸਾਂ ਦੇ ਨਾਲ, ਮੈਂ ਖੋਪਰ ਲਹਾਉਣ ਨੂੰ ਤਿਆਰ ਹਾਂ,
ਸਿੱਖ ਗੁਰ ਪੈਜ ਰਖ ਅਕਾ ਤੋ ਵੀ ਹਮਰੋ ਬਚਨ ਰਹਾਈ, ਸਿੱਖੀ ਕੀ ਗੁਰ ਪੈਜ ਰਖਾਈ।
ਤਾਂ ਵੀ ਸਾਡਾ ਬਚਨ ਰਹਿ ਜਾਏਗਾ। ਮੈਂ ਜੋ ਕਿਹਾ ਹੈ ਕਿ ਮੇਰਾ ਮੇਰੇ ਕੇਸਾਂ ਸਵਾਸਾਂ ਨਾਲ ਨਿਭੇ ਸਿੱਖੀ, ਉਹ ਪੂਰਾ ਹੋਵੇਗਾ।
ਸਤਿਗੁਰਾਂ ਨੇ ਕਿਰਪਾ ਕੀਤੀ, ਉਹਨਾਂ ਨੇ ਪੈਜ ਰੱਖ ਲਈ ਸਿੱਖੀ ਦੀ।
ਅਕਾਲ ਅਕਾਲ ਸਿੰਘ ਜਾਪ ਉਚਾਰੇ, ਸੁਣ ਨਵਾਬ ਮੁੰਦੇ ਕੰਨ ਸਾਰੇ।
ਭਾਈ ਤਾਰੂ ਸਿੰਘ ਜੀ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਦਾ ਜਾਪ ਉਚਾਰਨ ਕਰ ਰਹੇ। ਨਵਾਬ ਨੇ ਸਮੇਤ ਜੋ ਕਾਜੀ ਮੁਲਾਣੇ ਤੇ ਵਜ਼ੀਰ ਆਦਿਕ ਸਨ, ਉਹਨਾਂ ਆਪਣੇ ਕੰਨਾਂ ਦੇ ਵਿੱਚ ਉਂਗਲੀਆਂ ਦੇ ਲਈਆਂ ਤਾਂ ਕਿ ਸਤਿ ਸ਼੍ਰੀ ਅਕਾਲ ਦਾ ਜਾਪ ਉਹਨਾਂ ਨੂੰ ਨਾ ਸੁਣੇ ਤੇ ਸਾਡੇ ਤੇ ਅਸਰ ਨਾ ਹੋ ਜਾਵੇ ਇਹਨਾਂ ਦੀ ਕਲਾਮ ਦਾ।
ਤਬ ਨਵਾਬ ਬਹੁ ਕ੍ਰੋਧੈ ਭਰਾ, ਸੋ ਹੁਕਮੋ ਨਾ ਮੋਚੀਆਂ ਕਰਾ।
ਖਾਲਸੇ ਦੇ ਜੈਕਾਰੇ ਸੁਣ ਕੇ ਜਦੋਂ ਸਿੰਘ ਗੱਜਦਾ ਹੈ, ਨਵਾਬ ਬੜੇ ਕ੍ਰੋਧ ਵਿੱਚ ਆ ਗਿਆ। ਉਹੀ ਹੁਕਮ ਉਹਨਾਂ ਮੋਚੀਆਂ ਨੂੰ ਕੀਤਾ ਹੈ।
ਇਸ ਕੀ ਖੋਪਰੀ ਸਾਥੇ ਬਾਲ, ਕਾਟ ਉਤਾਰੋ ਰੰਬੀ ਨਾਲ।
ਆਖਿਆ ਕੇਸਾਂ ਸਮੇਤ ਇਸ ਦੀ ਖੋਪਰੀ ਰੰਬੀ ਨਾਲ ਕੱਟ ਕੇ ਇਸ ਦਾ ਖੋਪਰ ਲਾਹ ਦਿਓ ਸਿਰ ਦੇ ਉੱਤੋਂ।
ਤਵੈ ਕਸਾਇਨ ਵੈਸੀ ਕਰੀ, ਕਰ ਪੈਨੀ ਸਿਰ ਰੰਬੀ ਧਰੀ।
ਰੰਬੀਆਂ ਨਾਲ ਕੱਟ ਕੇ ਇਹਦਾ ਖੋਪਰ ਲਾਹ ਦਿਓ ਸਿਰ ਦੇ ਉੱਤੋਂ। ਤਦ ਉਹਨਾਂ ਕਸਾਈ ਮੋਚੀਆਂ ਨੇ, ਜਿਹਨੇ ਧਰਮ ਵਿੱਚ ਜਿਨ੍ਹਾਂ ਦੇ ਧਰਮ ਵਿੱਚ ਦਇਆ ਉਕਾ ਹੀ ਨਹੀਂ ਹੈ, ਉਹਨਾਂ ਉਸੇ ਤਰ੍ਹਾਂ ਕੀਤਾ। ਰੰਬੀ ਨੂੰ ਤਿੱਖੀ ਕਰਕੇ ਸਿਰ ਤੇ ਰੱਖਿਆ ਹੈ, ਮੱਥੇ ਤੇ।
ਦੋਹਰਾ। ਪੈਨੀ ਥੀ ਰੰਬੀ ਕਰੀ, ਧਰ ਮੱਥਿਓ ਦਈ ਦਵਾਏ।
ਰੰਬੀ ਜੋ ਤਿੱਖੀ ਕੀਤੀ ਹੋਈ ਸੀ ਉਸ ਨੂੰ ਮੱਥੇ ਤੇ ਰੱਖ ਕੇ ਦਬਾ ਦਿੱਤਾ ਤੇ ਖੋਪਰੀ ਦਾ ਜੋੜ ਮੱਥੇ ਤੇ ਹੁੰਦਾ ਹੈ ਪਿਆਲੇ ਵਾਂਗ। ਉਹਨਾਂ ਨੇ ਮੱਥੇ ਤੇ ਰੱਖ ਕੇ ਦਬਾਇਆ। ਜਦੋਂ ਉਸ ਰੰਬੀ ਨੂੰ ਮੱਥੇ ਤੋਂ ਕੰਨਾਂ ਤੱਕ, ਜਿੱਥੇ ਤੱਕ ਖੋਪਰੀ ਜੋੜ ਸੀ, ਗਿੱਚੀ ਤੋਂ ਲਿਆ ਕੇ ਗਿੱਚੀ ਤੋਂ ਰੰਬੀ ਸਾਰਾ ਖੋਪਰ ਦੁਆਲਿਓਂ ਲਾਹ ਦਿੱਤਾ ਹੈ।
ਚੌਪਈ। ਸਿੰਘ ਜੀ ਮੁਖ ਤੇ ਸੀ ਨਾ ਕਰੀ, ਧੰਨ ਧੰਨ ਗੁਰਮੁਖ ਕਹਿਣੀ ਸਰੀ।
ਭਾਈ ਤਾਰੂ ਸਿੰਘ ਨੇ ਆਪਣੇ ਮੁਖ ਤੋਂ ਸੀ ਤੱਕ ਨਹੀਂ ਆਖੀ। ਉਸੇ ਤਰ੍ਹਾਂ ਨਾਮ ਜਪਣ ਵਿੱਚ ਜੁੜੇ ਹੋਏ ਨੇ, ਨਾਮ ਸਿਮਰਨ ਕਰੀ ਜਾ ਰਹੇ ਨੇ, ਪਰਮੇਸ਼ਰ ਗੁਰੂ ਨੂੰ ਧਿਆ ਰਹੇ ਨੇ, ਅਚਲ ਬੈਠੇ ਨੇ। ਮੁਖ ਤੋਂ ਧੰਨ ਗੁਰੂ ਧੰਨ ਗੁਰੂ ਇਹ ਸ਼ਬਦ ਨਿਕਲਿਆ, ਹੋਰ ਨਹੀਂ ਕੋਈ ਸ਼ਬਦ ਨਿਕਲਿਆ।
ਹਕਾਰੋ ਦੇਖ ਲੋਕ ਬਹੁ ਭਰੇ, ਜੋ ਸ਼ੋ ਜੋ ਸੋ ਸੁਨੈ ਸੋ ਹੈ ਹੈ ਕਰੇ।
ਖਾਨੂ ਦਾ ਇਹ ਕਾਰਾ ਵੇਖ ਕੇ, ਉਹ ਜ਼ੁਲਮ ਨੂੰ ਵੇਖ ਕੇ ਲੋਕਾਂ ਦੇ ਸਾਹ ਚੜੇ ਕਿ ਇੰਨਾ ਜ਼ੁਲਮ ਸਹਿ ਕੇ ਵੀ ਕੋਈ ਇਨਸਾਨ ਆਪਣੇ ਮੁਖ ਤੋਂ ਸੀ ਤੱਕ ਨਹੀਂ ਕਰ ਰਿਹਾ। ਕਿਸ ਮਿੱਟੀ ਦੇ ਬਣੇ ਨੇ ਸਿੱਖ? ਖੋਪਰ ਦੇ ਉੱਪਰ ਰੰਬੀ ਰੱਖ ਕੇ ਦਬਾ ਕੇ ਗੱਚ ਦੇਣੇ ਅੰਦਰ ਜਾਂਦੀ ਹੈ ਖੋਪਰ ਦੇ, ਲਹੂ ਦੀਆਂ ਤਤੀਰੀਆਂ ਵਹਿੰਦੀਆਂ ਨੇ। ਅਡੋਲ ਚਿੱਤ, ਵਾਹਿਗੁਰੂ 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 ਸਿਮਰਨ ਚੱਲ ਰਿਹਾ ਹੈ, ਸੀ ਤੱਕ ਨਹੀਂ ਆਖੀ। ਕਿਤਨਾ ਕਹਿਰ ਢਾਇਆ ਇਹਨਾਂ। ਲੋਕ ਬੜੇ ਹੈਰਾਨ ਲੋਕਾਈ ਵੇਖਣ ਵਾਲੇ ਵੀ ਸੀ ਤੱਕ ਨਹੀਂ ਆਖੀ ਮੁਖ ਤੋਂ। ਸੋ ਜੋ ਹੋਆ ਸੁਨੈ ਸੋ ਹੈ ਹੈ ਕਰੇ। ਇਹ ਜੋ ਵੀ ਖਬਰ ਜਿਹੜਾ ਵੀ ਕੋਈ ਸੁਣਦਾ ਏ ਉਹ ਹੈ ਹੈ ਕਰਦਾ ਹੈ, ਅਫਸੋਸ ਕਰਦਾ ਹੈ, ਅਤੀ ਦੁੱਖ ਮਨਾਉਂਦੇ ਹਨ। ਸੁਣਨ ਵਾਲੇ ਹਾਹਾਕਾਰ ਕਰ ਉਠੇ। ਉਹ ਐਡਾ ਕਹਿ ਪਰਮੇਸ਼ਰ ਦੇ ਬੰਦਿਆਂ ਉੱਤੇ ਐਡਾ ਵੱਡਾ ਜ਼ੁਲਮ ਕਰਨ ਲੱਗੇ, ਲੱਗਦਾ ਇਹਨਾਂ ਰਹਿਣਾ ਨਹੀਂ ਸੰਸਾਰ ਤੇ, ਡੁੱਬ ਗਈਆਂ ਇਹਨਾਂ ਦੀਆਂ ਪਾਤਸ਼ਾਹੀਆਂ। ਤੇ ਉਹ ਜ਼ੁਲਮ ਨੂੰ ਵੇਖ ਕੇ ਜਿਹੜੀ ਲੁਕਾਈ ਹੈ ਉਹ ਕੁਰਲਾ ਉੱਠੀ ਹੈ।
ਲੋਕ ਸਿਆਣੇ ਐਸੇ ਕਹੇ, ਪਾਤਸ਼ਾਹੀ ਇਨਕੀ ਨਾ ਰਹੈ।
ਜਿਹੜੇ ਸਿਆਣੇ ਪੁਰਸ਼ ਸਨ, ਜਿਹੜੇ ਸਭ ਜਾਣਦੇ ਸਨ ਕਿ ਖਲਕ ਖਾਲਕ ਦੀ ਹੈ, ਉਹ ਇਸ ਤਰ੍ਹਾਂ ਕਹਿੰਦੇ ਹਨ, ਐ ਖੁਦਾਵੰਦ, ਐ ਪਰਮੇਸ਼ਰ, ਇਹਨਾਂ ਦੁਸ਼ਟਾਂ ਦੀ ਦੁਨੀਆ ਤੇ ਪਾਤਸ਼ਾਹੀ ਨਾ ਰਹੇ, ਇਹਨਾਂ ਦਾ ਰਾਜ ਜਿਹੜਾ ਏ ਉਹ ਨਾਸ਼ ਹੋ ਜਾਵੇ।
ਅਠਾਰਾਂ ਸੈ ਉੱਪਰ ਦੋਏ ਸਾਲ, ਸਾਕਾ ਕੀਓ ਤਾਰੂ ਸਿੰਘ ਨਾਲ।
ਅਠਾਰਾਂ ਸੌ ਦੋ ਸੰਮਤ ਵਿਕਰਮੀ ਭਾਈ ਤਾਰੂ ਸਿੰਘ ਨੇ ਐਸਾ ਜ਼ੁਲਮ ਭਰਿਆ ਸਾਕਾ ਕੀਤਾ ਇਹਨਾਂ ਦੁਸ਼ਟਾਂ ਨੇ। ਸੋ ਕੱਲ੍ਹ ਦੇ ਦੀਵਾਨਾਂ ਵਿੱਚ ਅਸੀਂ ਸ਼ਰਵਣ ਕਰਾਂਗੇ ਕਿ ਭਾਈ ਤਾਰੂ ਸਿੰਘ ਜੀ ਦੇ ਖੋਪਰ ਉਤਰਨ ਤੋਂ ਬਾਅਦ ਕੀ ਕੁਝ ਵਾਪਰਦਾ ਹੈ, ਕਿਵੇਂ ਭਾਈ ਤਾਰੂ ਸਿੰਘ ਆਪਣੀ ਜੁੱਤੀ ਦੇ ਅੱਗੇ ਲਾ ਕੇ ਲੈ ਕੇ ਜਾਂਦੇ ਨੇ ਨਵਾਬ ਖਾਨ ਬਹਾਦਰ ਨੂੰ, ਖਾਨੂ ਨੂੰ। ਉਹ ਅਸੀਂ ਕੱਲ੍ਹ ਦੇ ਦੀਵਾਨਾਂ ਵਿੱਚ ਸ਼ਰਵਣ ਕਰਾਂਗੇ।